Ascending triangle chart pattern ਇੱਕ ਇਦਾਂ ਦਾ ਪੈਟਰਨ ਜਦੋਂ ਵੀ ਦੇਖੋ ਬਣਦਾ ਹੈ nifty ਦੇ ਵਿੱਚ, ਬੈਂਕ nifty ਦੇ ਵਿੱਚ ਜਾਂ ਫਿਰ ਕਿਸੇ ਵੀ ਸਟਾਕ ਦੇ ਵਿੱਚ ਬਣਦਾ ਹੈ, ਸੋ ਇਹਦੇ ਨਾਲ ਬਹੁਤ ਦਿਨ ਤੱਕ ਵੱਡੇ ਵੱਡੇ ਮੂਵ ਆਪਾਂ ਨੂੰ ਦੇਖਣ ਨੂੰ ਮਿਲਦੇ ਆ ਉੱਤੇ ਵਾਸਤੇ, ਬਹੁਤ ਦਿਨ ਤੱਕ ਮਾਰਕੀਟ ਉੱਤੇ ਜਾਂਦੀ ਆ। ਹੁਣ ਜਿਵੇਂ ਦੇਖੋ ਇੱਥੇ ਬੈਂਕ nifty ਦੇ ਵਿੱਚ ਇਹ ਪੈਟਰਨ ਬਣਿਆ ਸੀ। ਸੋ ਬੈਂਕ nifty ਦੇ ਵਿੱਚ ਜਦੋਂ ਇਹ ਪੈਟਰਨ ਬਣਿਆ ਸੀ, ਉਦੋਂ ਬੈਂਕ nifty ਦਾ ਜਿਹੜਾ ਪ੍ਰਾਈਸ ਸੀ ਉਹ ਸੀ ਆਪਣਾ 54,800, ਤੇ ਉਸ ਤੋਂ ਬਾਅਦ ਆ ਬੈਂਕ nifty ਕਿੱਥੋਂ ਤੱਕ ਗਈ ਆ? 56,500 ਤੱਕ ਗਈ ਆ, ਮਤਲਬ 700 ਪੁਆਇੰਟ ਉੱਤੇ ਗਈ ਹੈ ਬੈਂਕ nifty, ਤੇ ਉਹ ਵੀ ਕੁਝ ਦਿਨਾਂ ਦੇ ਵਿੱਚ। ਸੋ ਇਹ ਜਿਹੜਾ ਪੈਟਰਨ ਹੈ, ਇਹਦੇ ਨਾਲ ਬਹੁਤ ਵੱਡੇ ਵੱਡੇ ਪ੍ਰੋਫਿਟ ਆਪਾਂ ਨੂੰ ਦੇਖਣ ਨੂੰ ਮਿਲਦੇ ਜਦੋਂ ਵੀ ਇਹ ਪੈਟਰਨ ਬਣਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹ ਸਮਝਾਂਗੇ ਕਿ ਇਹ ਜਿਹੜਾ ਪੈਟਰਨ ਆ, ਇਹਦੀ ਪਹਿਚਾਨ ਕੀ ਆ, ਇਹਦੀ ਕੀ ਪਹਿਚਾਨ ਆ, ਤੇ ਇਹਦੇ ਵਿੱਚ ਆਪਾਂ ਐਂਟਰੀ ਕਿੱਥੇ ਕਰਨੀ ਹੈ, ਸਟਾਪ ਲਾਸ ਕਿੱਥੇ ਲਾਉਣਾ, ਤੇ ਇਹਦੇ ਵਿੱਚ ਆਪਾਂ ਕਿਹੜੇ ਕਿਹੜੇ ਰੂਲਸ ਫੋਲੋ ਕਰਨੇ ਆ ਜਿਹਦੇ ਨਾਲ ਆਪਾਂ ਨੂੰ ਵਧੀਆ ਐਕੂਰੇਸੀ ਮਿਲੇ ਇਸ ਪੈਟਰਨ ਦੇ ਵਿੱਚ। ਠੀਕ ਹੈ, ਸੋ ਵੀਡੀਓ ਸਟਾਰਟ ਕਰਦੇ ਹਾਂ। ਵੀਡੀਓ ਅੱਜ ਵਾਲੀ ਵੀ ਛੋਟੀ ਜਿਹੀ ਹੋਊਗੀ, ਜ਼ਿਆਦਾ ਲੰਮੀ ਨਹੀਂ ਹੋਊਗੀ। ਸੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਚੀਜ਼ ਆਪਾਂ ਇਹਦੀ ਪਹਿਚਾਨ ਵੇਖ ਲੈਂਦੇ ਹਾਂ। ਸੋ ਆਹ ਦੇਖੋ ਤੁਹਾਡੇ ਸਾਹਮਣੇ ਆ, ਇਹਦੀ ਪਹਿਚਾਨ ਦੇਖੋ ਇਹ ਹੈ ਕਿ ਸਭ ਤੋਂ ਪਹਿਲੀ ਚੀਜ਼ ਡਾਊਨ ਟ੍ਰੈਂਡ, ਮਾਰਕੀਟ ਥੱਲੇ ਆਉਣ ਡਈ ਸੀ, ਮਾਰਕੀਟ ਥੱਲੇ ਆਉਂਦੀ ਹੈ ਤੇ ਥੱਲੇੋਂ ਆ ਕੇ ਤੇ ਉਸ ਤੋਂ ਬਾਅਦ ਮਾਰਕੀਟ ਉੱਤੇ ਜਾਣਾ ਸ਼ੁਰੂ ਕਰਦੀ ਆ, ਉੱਤੇ ਜਾਣਾ ਸ਼ੁਰੂ ਕਰਦੀ ਆ। ਫਿਰ ਉੱਤੇ ਇੱਕ ਰੈਜ਼ਿਸਟੈਂਸ ਆ, ਸਟਰੋਂਗ ਰੈਜ਼ਿਸਟੈਂਸ। ਜਦੋਂ ਦੇਖੋ ਪਹਿਲੀ ਵਾਰ ਉਹਦੇ ਕੋਲ ਜਾਂਦੀ ਹੈ, ਮਾਰਕੀਟ ਡਿੱਗ ਪੈਂਦੀ ਆ, ਫਿਰ ਦੂਜੀ ਵਾਰ ਜਾਂਦੀ ਆ, ਫਿਰ ਡਿੱਗ ਪੈਂਦੀ ਆ। ਦੋ ਵਾਰ ਡਿੱਗ ਪਈ। ਪਹਿਲੀ ਵਾਰ ਦੇਖੋ ਜ਼ਿਆਦਾ ਡਿੱਗੀ, ਥੱਲੇ ਤੱਕ ਆਈ। ਦੂਜੀ ਵਾਰ ਜਿਹੜੀ ਡਿੱਗੀ ਆ ਉਹ ਥੋੜ੍ਹਾ ਜਿਹਾ ਮਤਲਬ ਕਿ ਉੱਤੋਂ ਹੀ ਮੁੜ ਗਈ, ਤੇ ਤੀਜੀ ਵਾਰ ਕੀ ਕਰਦੀ ਆ, ਉਹਦਾ ਬ੍ਰੇਕ ਆਊਟ ਕਰ ਦਿੰਦੀ ਆ, ਫਿਰ ਉਸ ਤੋਂ ਬਾਅਦ ਰੀਟੈਸਟ ਕਰਦੀ ਆ ਤੇ ਫਿਰ ਉੱਤੇ ਜਾਂਦੀ ਆ। ਸੋ ਪਹਿਲੀ ਗੱਲ ਇੱਕ ਦੇਖੋ ਸਟ੍ਰੇਟ ਲਾਈਨ ਦਾ, ਹੌਰੀਜ਼ੌਂਟਲ ਲਾਈਨ ਦਾ ਰੈਜ਼ਿਸਟੈਂਸ ਹੋਊਗਾ ਉੱਤੇ, ਤੇ ਥੱਲੇੋਂ ਮਾਰਕੀਟ ਕੀ ਕਰਨ ਡਈ ਆ? ਪਹਿਲੀ ਰਾਂ ਜਦੋਂ ਡਿੱਗੀ ਦੇਖੋ ਜ਼ਿਆਦਾ ਥੱਲੇ ਆਈ, ਦੂਜੀ ਰਾਂ ਜਦੋਂ ਡਿੱਗੀ ਥੋੜ੍ਹਾ ਜਿਹਾ ਪਹਿਲੇ ਤੋਂ ਥੋੜ੍ਹਾ ਜਿਹਾ ਉੱਤੇ ਰਹੀ। ਸੋ ਥੱਲੇ ਇੱਕ ਪ੍ਰਾਈਸ ਐਕਸ਼ਨ ਬਣਾਉਣ ਡਈ ਅਪ ਟ੍ਰੈਂਡ ਦਾ, ਥੱਲੇ ਇੱਕ ਟ੍ਰੈਂਡ ਲਾਈਨ ਲਾ ਕੇ ਤੁਸੀਂ ਦੇਖ ਸਕਦੇ ਜੋ। ਸੋ ਟ੍ਰੈਂਡ ਲਾਈਨ ਤੁਹਾਨੂੰ ਦੱਸੂਗੀ ਕਿ ਇੱਥੇ ਅਪ ਟ੍ਰੈਂਡ ਆ, ਠੀਕ ਹੈ। ਸੋ ਉੱਤੇ ਦੇਖੋ ਇੱਕ ਰੈਜ਼ਿਸਟੈਂਸ ਆ, ਥੱਲੇ ਇੱਕ ਟ੍ਰੈਂਡ ਲਾਈਨ ਹੈ ਅਪ ਟ੍ਰੈਂਡ ਦੀ। ਹੁਣ ਇਹਦੇ ਵਿਚਕਾਰ ਮਾਰਕੀਟ ਟ੍ਰੇਡ ਕਰਨ ਡਈ ਆ। ਪਹਿਲਾਂ ਦੇਖੋ ਜ਼ੋਨ ਵੱਡਾ ਆ, ਬਾਅਦ ਚ ਹੌਲੀ ਹੌਲੀ ਛੋਟਾ ਹੁੰਦਾ ਜਾਂਦਾ, ਤੇ ਜਿਵੇਂ ਦੇਖੋ ਛੋਟਾ ਹੋ ਜਾਂਦਾ ਉਸ ਤੋਂ ਬਾਅਦ ਆ ਬ੍ਰੇਕ ਆਊਟ ਹੁੰਦਾ, ਬ੍ਰੇਕ ਆਊਟ ਹੋ ਗਿਆ ਤੇ ਫਿਰ ਉਸ ਤੋਂ ਬਾਅਦ ਆ ਰੀਟੈਸਟ ਕਰਦੀ ਹੈ ਮਾਰਕੀਟ ਤੇ ਫਿਰ ਉੱਤੇ ਜਾਂਦੀ ਹੈ। ਸੋ ਇਹ ਇਹਦੀ ਸਿੰਪਲ ਜਿਹੀ ਪਹਿਚਾਣ ਹੈ Ascending Triangle Chart Pattern ਦੀ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਦੇ ਵਿੱਚ ਆਪਾਂ ਰੂਲਸ ਕਿਹੜੇ-ਕਿਹੜੇ ਫੋਲੋ ਕਰਨੇ ਆ। ਸੋ ਸਭ ਤੋਂ ਪਹਿਲਾ ਰੂਲ ਤਾਂ ਦੇਖੋ ਇਹੋ ਹੀ ਹੈ ਕਿ ਡਾਊਨ ਟ੍ਰੈਂਡ ਹੋਣਾ ਚਾਹੀਦਾ, ਇਹ ਟ੍ਰੈਂਡ ਨੂੰ ਚੇਂਜ ਕਰਦਾ ਹੈ।
ਜੇ ਦੇਖੋ ਮਾਰਕੀਟ ਥੱਲੇ ਆਉਣ ਡਈ ਆ, ਥੱਲੇ ਮਾਰਕੀਟ ਆ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਪੈਟਰਨ ਬਣਦਾ ਆ। ਸੋ ਫਿਰ ਇਹ ਟ੍ਰੈਂਡ ਨੂੰ ਚੇਂਜ ਕਰਕੇ ਅਪ ਟ੍ਰੈਂਡ ਕਰ ਦਿੰਦਾ, ਫਿਰ ਉਸ ਤੋਂ ਬਾਅਦ ਮਾਰਕੀਟ ਉੱਤੇ ਜਾਂਦੀ ਆ। ਸੋ ਸਭ ਤੋਂ ਪਹਿਲੀ ਚੀਜ਼ ਡਾਊਨ ਟ੍ਰੈਂਡ ਹੋਣਾ ਚਾਹੀਦਾ। ਜਿਹੜੀ ਦੂਜੀ ਚੀਜ਼ ਆ ਉਹ ਇਹ ਆ ਕਿ ਦੇਖੋ ਮੰਨ ਲਓ ਡਾਊਨ ਟ੍ਰੈਂਡ ਆ, ਥੱਲੇ ਮਾਰਕੀਟ ਆ ਗਈ ਆ, ਠੀਕ ਹੈ। ਉਸ ਤੋਂ ਬਾਅਦ ਉਹਨੇ ਕੀ ਕੀਤਾ, ਇਹ ਜਿਹੜਾ ਪੈਟਰਨ ਆ ਇਹ ਉਹਨੇ ਪੈਟਰਨ ਬਣਾਉਣਾ ਸ਼ੁਰੂ ਕਰਤਾ। ਪਹਿਲੀ ਵਾਰ ਰੈਜ਼ਿਸਟੈਂਸ ਕੋਲ ਗਈ, ਥੱਲੇ ਆਈ, ਫਿਰ ਗਈ, ਫਿਰ ਥੱਲੇ ਆਈ, ਫਿਰ ਗਈ। ਸੋ ਇੱਥੇ ਉਹਨੇ ਪੈਟਰਨ ਬਣਾਤਾ, ਠੀਕ ਆ। ਹੁਣ ਪੈਟਰਨ ਬਣਾਤਾ, ਬ੍ਰੇਕਆਊਟ ਵੀ ਕਰਤਾ। ਬ੍ਰੇਕਆਊਟ ਹੋਣ ਤੋਂ ਬਾਅਦ ਆਪਾਂ ਐਂਟਰੀ ਨਹੀਂ ਕਰਨੀ। ਆਪਾਂ ਜਦੋਂ ਦੇਖੋ ਰੀਟੈਸਟ ਕਰਦੀ ਆ, ਹੁਣ ਜਿਹੜਾ ਪਹਿਲਾਂ ਰੈਜ਼ਿਸਟੈਂਸ ਸੀ ਉਹਨੂੰ ਜਦੋਂ ਦੇਖੋ ਉਹਨੇ ਸਪੋਰਟ ਬਣਾ ਲਿਆ, ਸਪੋਰਟ ਬਣਾ ਲਿਆ ਤੇ ਉਸ ਤੋਂ ਬਾਅਦ ਆ ਜਿਹੜਾ ਹਾਈ ਉਹਨੇ ਬਣਾਇਆ ਸੀ ਪਹਿਲਾਂ, ਉਹਨੂੰ ਜਦੋਂ ਬ੍ਰੇਕ ਕਰਦੀ ਹੈ ਫਿਰ ਆਪਾਂ ਐਂਟਰੀ ਕਰਨੀ ਹੈ। ਇੱਥੇ ਆਪਾਂ ਸਟਾਪ ਲੋਸ ਲਾਉਣਾ ਹੁੰਦਾ, ਠੀਕ ਹੈ। ਤੇ ਫਿਰ ਉਸ ਤੋਂ ਬਾਅਦ ਆਪਾਂ ਸਟਾਪ ਲੋਸ ਨੂੰ ਇਹਦੇ ਵਿੱਚ ਅੱਗੇ ਅੱਗੇ ਟ੍ਰੇਲ ਕਰਕੇ ਵੱਡੇ ਤੋਂ ਵੱਡਾ ਪ੍ਰੋਫਿਟ ਲੈ ਸਕਦੇ ਹਾਂ। ਹੁਣ ਆਪਾਂ ਗੱਲ ਕਰਦੇ ਹਾਂ ਟਾਈਮ ਦੀ, ਟਾਈਮ ਫਰੇਮ ਦੀ। ਸੋ ਟਾਈਮ ਫਰੇਮ ਦੇਖੋ ਤੁਸੀਂ ਕੋਈ ਵੀ ਇਸਤੇਮਾਲ ਕਰ ਸਕਦੇ ਜੋ, 5 ਮਿੰਟ ਹੋ ਗਿਆ, 15 ਮਿੰਟ ਹੋ ਗਿਆ। ਸੋ nifty ਬੈਂਕ nifty ਵਾਸਤੇ ਇਹ ਵਧੀਆ ਹੈ। ਤੇ ਜੇ ਦੇਖੋ ਤੁਸੀਂ ਸਟਾਕਸ ਦੇ ਵਿੱਚ ਸਵਿੰਗ ਟ੍ਰੇਡ ਕਰਨੀ ਆ, ਸੋ ਫਿਰ ਡੇ ਟਾਈਮ ਫਰੇਮ ਜਾਂ ਫਿਰ ਵੀਕਲੀ ਟਾਈਮ ਫਰੇਮ ਇਸਤੇਮਾਲ ਕਰ ਸਕਦੇ ਜੋ। ਤੇ ਜੇ ਤੁਸੀਂ nifty ਦੇ ਵਿੱਚ, ਬੈਂਕ nifty ਦੇ ਵਿੱਚ ਪੋਜੀਸ਼ਨਲ ਟ੍ਰੇਡ ਕਰਨੀ ਹੈ, ਸੋ ਫਿਰ ਤੁਸੀਂ ਡੇ ਟਾਈਮ ਫਰੇਮ ਇਸਤੇਮਾਲ ਕਰ ਸਕਦੇ ਜੋ। ਸੋ ਇਹ ਆਪਣੇ ਹੋ ਗਏ ਰੂਲਸ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਦੇ ਵਿੱਚ ਆਪਾਂ ਐਂਟਰੀ ਕਿੱਥੇ ਕਰਨੀ ਹੈ, ਸਟਾਪ ਲੋਸ ਕਿੱਥੇ ਰੱਖਣਾ। ਸੋ ਇੱਥੇ ਦੇਖੋ, ਥੋੜ੍ਹਾ ਜਿਹਾ ਆਪਾਂ ਇਹਨੂੰ ਨਾ ਛੋਟਾ ਕਰ ਲਈਏ। ਸੋ ਇੱਥੇ ਦੇਖੋ ਤੁਹਾਡੇ ਸਾਹਮਣੇ ਕੀ ਬਣਿਆ ਆ, Ascending triangle chart pattern. Breakout ਹੋ ਗਿਆ, ਬ੍ਰੇਕਆਊਟ ਹੋ ਗਿਆ ਤੇ ਬ੍ਰੇਕਆਊਟ ਹੋਣ ਤੋਂ ਬਾਅਦ ਆਪਾਂ ਐਂਟਰੀ ਨਹੀਂ ਕਰਨੀ। ਬ੍ਰੇਕਆਊਟ ਤੋਂ ਬਾਅਦ ਕੀ ਕਰਦੀ ਹੈ ਮਾਰਕੀਟ? ਥੱਲੇ ਆਉਂਦੀ, ਰੀਟੈਸਟ ਕਰਨ ਆਈ, ਠੀਕ ਹੈ। ਰੀਟੈਸਟ ਕੀਤਾ ਤੇ ਫਿਰ ਦੇਖੋ ਆ ਇੱਕ ਵੱਡਾ ਹਰਾ ਕੈਂਡਲ ਬਣ ਗਿਆ, ਇਹਨੇ ਪਿਛਲੇ ਹਾਈ ਨੂੰ ਬ੍ਰੇਕ ਕਰਤਾ, ਪਿਛਲੇ ਨੂੰ ਬ੍ਰੇਕ ਕਰਤਾ। ਹੁਣ ਦੇਖੋ ਆਪਣੀ ਇੱਥੇ ਐਂਟਰੀ ਹੋਣ ਡਈ ਹੈ ਤੇ ਇੱਥੇ ਦੇਖੋ ਆਪਣਾ ਸਟਾਪ ਲੋਸ ਆ। ਤੇ ਫਿਰ ਉਸ ਤੋਂ ਬਾਅਦ ਆਪਾਂ ਸਟਾਪ ਲੋਸ ਨੂੰ ਅੱਗੇ ਅੱਗੇ ਟ੍ਰੇਲ ਕਰਕੇ ਇਹਦੇ ਵਿੱਚ ਵੱਡੇ ਤੋਂ ਵੱਡਾ ਪ੍ਰੋਫਿਟ ਲੈ ਸਕਦੇ ਹਾਂ, ਕਿਉਂਕਿ ਦੇਖੋ ਜਦੋਂ ਵੀ ਇਹ ਚਾਰਟ ਪੈਟਰਨ ਬਣਦਾ ਇਹਦੇ ਨਾਲ ਮਾਰਕੀਟ ਬਹੁਤ ਦਿਨ ਤੱਕ ਉੱਤੇ ਜਾਂਦੀ ਆ ਤੇ ਬਹੁਤ ਵੱਡੇ ਵੱਡੇ ਪ੍ਰੋਫਿਟ ਆਪਾਂ ਨੂੰ ਇਹਦੇ ਵਿੱਚ ਦੇਖਣ ਨੂੰ ਮਿਲਦੇ ਆ। ਸੋ ਇਹ ਸੀ ਆਪਣਾ ਇਸ ਪੈਟਰਨ ਬਾਰੇ। ਉਮੀਦ ਆ ਤੁਹਾਨੂੰ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਸਮਝ ਆ ਗਈਆਂ। ਫਿਰ ਵੀ ਜੇ ਦੇਖੋ ਕੋਈ ਡਾਊਟ ਰਹਿ ਗਿਆ ਹੋਏ, ਸੋ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਣਾ ਸਵਾਲ ਪੁੱਛ ਸਕਦੇ ਜੋ। ਤੇ ਚਲੋ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।